ਚੌਵੀ ਘੰਟਿਆਂ ਚੋਂ ਜ਼ਿਆਦਾ ਨਹੀਂ, ਬਸ ਦਸ ਮਿੰਟ, ਪੰਦਰਾਂ ਮਿੰਟ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਆ ਕੇ ਬੈਠਿਆ ਕਰੋ। ਕਹਿਣਾ ਕੁਛ ਨਹੀਂ, ਬਸ ਬਹਿਣਾ ਹੀ ਹੈ। ਜੇ ਕਹਿਣ ਤੋਂ ਨਹੀਂ ਰਿਹਾ ਜਾਂਦਾ ਨਾ, ਅਰਦਾਸ ਕਰਨ ਨੂੰ ਮਨ ਕਰਦਾ, ਤਾਂ ਇੱਕੋ ਗੱਲ ਕਹਿਣੀ, ਮਹਾਰਾਜ ਕਿਰਪਾ ਕਰ ਦਿਓ। ਕਿਰਪਾ ਦੇ ਵਿੱਚ ਸਾਰਾ ਕੁਝ ਆ ਜਾਣਾ, ਨਹੀਂ ਤਾਂ ਜੋ ਤੁਸੀਂ ਮੰਗੋਗੇ ਉਹੀ ਮਿਲ ਮਿਲਣਾ। ਕਿਰਪਾ ਵਿੱਚ ਸਾਰਾ ਕੁਝ ਆਉਣਾ। ਜੇ ਕੁਝ ਨਹੀਂ ਮੰਗੋਗੇ, ਬਸ ਕੋਲ ਆ ਕੇ ਬੈਠਣਾ ਹੀ ਹੈ। ਇੰਨੀ ਗੱਲ ਕਹਿਣੀ, ਮਹਾਰਾਜ ਮੇਰਾ ਤਾਂ ਸਭ ਕੁਝ ਤੁਸੀਂ ਹੋ, ਮਾਤਾ ਵੀ, ਪਿਤਾ ਵੀ, ਪਰਿਵਾਰ ਵੀ,
ਦਿਲ ਵਿੱਚ ਕਪਟ ਹੈ ਨਾ, ਫਿਰ ਸਿਰ ਝੁਕਾਉਣ ਦਾ ਕੋਈ ਫਾਇਦਾ ਨਹੀਂ। ਜੇ ਗੁਰਦੁਆਰੇ ਅੱਗੇ ਕਮੀਆਂ ਹੀ ਵੇਖਣੀਆਂ, ਲੰਗਰ 'ਚ ਵੀ ਆਹ ਵੀ ਠੀਕ ਨਹੀਂ, ਆਹ ਵੀ ਠੀਕ ਨਹੀਂ, ਆਹ ਵੀ ਠੀਕ ਨਹੀਂ, ਫਿਰ ਨਹੀਂ ਕੁਝ ਵੀ ਮਿਲਣਾ।
ਮਹਾਰਾਜ ਮੈਂ ਤੁਹਾਡੇ ਕੋਲ ਆ ਕੇ ਬੈਠਿਆ, ਮੇਰਾ ਤਾਂ ਤੁਸੀਂ ਹੋ ਸਭ ਕੁਝ। ਮੰਗਣ ਦੀ ਲੋੜ ਨਹੀਂ ਪੈਣੀ।
ਸਾਕੀ ਪ੍ਰੀਤ ਹਮ ਤੁਮ ਸਿਉ
ਇੰਨਾ ਕੁ ਮਹਾਰਾਜ ਨੇ ਦੇਣਾ ਨਾ, ਤੁਹਾਡੇ ਹੱਥ ਜੁੜ ਜਾਣੇ ਵੀ ਮਹਾਰਾਜ ਹੋਰ ਨਹੀਂ ਚਾਹੀਦਾ।
ਤੁਮ ਸਿਉ ਜੋਰ ਅਵਰ।
ਇਹ ਮੇਰੀਆਂ ਗੱਲਾਂ।